ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਤੇ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਬਹੁਤ ਜ਼ਿਆਦਾ ਖਾਸ ਆ, ਖਾਣ ਦੇ ਰਿਲੇਟਡ ਹੀ ਹੈ ਹਨਾ। ਤੇ ਉਹਦੇ ਲਈ ਕੀ ਹੈਗਾ, ਆਪਾਂ ਨੂੰ ਨਾ ਤਾਂ ਆਟਾ ਗੁੰਨਣ ਦੀ ਲੋੜ ਆ ਤੇ ਨਾ ਵੇਲਣ ਦੀ ਲੋੜ ਆ। ਬਹੁਤ ਹੀ ਮਿੰਟੋ ਮਿੰਟ ਸੌਫਟ ਸੌਫਟ ਪੋਲੇ ਪੋਲੇ ਫੁਲਕੇ ਬਣ ਕੇ ਤਿਆਰ ਹੋ ਜਾਣੇ ਸਿਰਫ 5-7 ਮਿੰਟਾਂ ਦੇ ਅੰਦਰ ਅੰਦਰ। ਵੀਡੀਓ ਪੂਰੀ ਐਂਡ ਤੱਕ ਦੇਖੋ, ਫਿਰ ਤੁਹਾਨੂੰ ਪਤਾ ਲੱਗਣਗੇ ਫੁਲਕੇ ਕਿਵੇਂ ਬਣਦੇ ਆ ਬਗੈਰ ਆਟਾ ਗੁੰਨੇ ਤੇ ਬਗੈਰ ਰੋਟੀਆਂ ਥੱਪੇ, ਬਗੈਰ ਵੇਲੇ, ਬਹੁਤ ਹੀ ਸੌਖੇ ਤਰੀਕੇ ਨਾਲ। ਆਜੋ ਆਪਾਂ ਵੀਡੀਓ ਕਰੀਏ ਸ਼ੁਰੂ। ਹਾਂਜੀ, ਉਹਦੇ ਲਈ ਕੀ ਕਰਨਾ, ਆਪਾਂ ਲੈ ਲੈਣਾ ਇੱਕ ਬਾਉਲ ਦੇ ਵਿੱਚ ਆਟਾ, ਜਿੰਨੇ ਕੁ ਤੁਸੀਂ ਰੋਟੀਆਂ ਬਣਾਉਣੀਆਂ ਉਸ ਹਿਸਾਬ ਨਾਲ, ਕਿਉਂਕਿ ਮੈਂ ਥੋੜ੍ਹੀਆਂ ਰੋਟੀਆਂ ਬਣਾਉਣੀਆਂ, ਦੁਪਹਿਰ ਦਾ ਖਾਣਾ ਬਣਾਉਣ ਲੱਗੀ ਆ ਤੇ ਥੋੜ੍ਹੀਆਂ ਰੋਟੀਆਂ ਬਣਾਉਣੀਆਂ। ਇਹਨੂੰ ਆਪਾਂ ਕੀ ਕਰਨਾ, ਘੋਲ ਤਿਆਰ ਕਰਨਾ, ਇੱਕ ਪਤਲਾ ਜਿਹਾ ਘੋਲ ਤਿਆਰ ਕਰਨਾ। ਪਾਣੀ ਪਾ ਕੇ ਇਹਨੂੰ ਸਵਾਰ ਕੇ ਫੈਂਟ ਕਰਕੇ ਬਿਲਕੁਲ ਪਤਲਾ ਕਰ ਲੈਣਾ। ਹਾਂਜੀ, ਇਸ ਤਰ੍ਹਾਂ ਆਪਾਂ ਪਤਲਾ ਘੋਲ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਇੱਧਰ ਆਪਣਾ ਤਵਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਤਵੇ ਤੇ ਲਾ ਦਾਂਗੇ ਮਾੜਾ ਜਿਹਾ ਘਿਓ, ਜ਼ਿਆਦਾ ਨਹੀਂ ਲਾਉਣਾ, ਸਿਰਫ ਮਾੜਾ ਜਿਹਾ। ਤੇ ਹੁਣ ਆਪਾਂ ਕੀ ਕਰਾਂਗੇ, ਇੱਕ ਕੜਛੀ ਲੈਣੀ ਹੈ, ਜਿਹੜਾ ਆਪਾਂ ਬੈਟਰ ਪਤਲਾ ਜਿਹਾ ਤਿਆਰ ਕੀਤਾ ਇਹਦੇ ਉੱਤੇ ਪਾ ਦਾਂਗੇ। ਤੁਸੀਂ ਦੇਖਿਓ ਕਿੰਨੇ ਵਧੀਆ ਤੇ ਟੇਸਟੀ ਫੁਲਕੇ ਬਣਦੇ, ਮਿੰਟੋ ਮਿੰਟ ਬਣ ਜਾਣੇ। ਜਿਨ੍ਹਾਂ ਦੇ ਜਾੜਾਂ ਦੰਦ ਦੁਖਦੇ ਆ, ਕੰਮ ਨਹੀਂ ਕਰਦੇ ਰੋਟੀ ਖਾਣ 'ਚ, ਇੱਦਾਂ ਫੁਲਕੇ ਬਣਾਓ, ਤੁਸੀਂ ਦੇਖਿਓ ਖਾ ਕੇ ਬਹੁਤ ਹੀ ਵਧੀਆ ਨਜ਼ਾਰਾ ਆਊਗਾ। ਜਦੋਂ ਇਹ ਪੱਕ ਗਿਆ, ਇਹਨੇ ਆਪ ਹੀ ਤਵੇ ਨਾਲੋਂ ਛੁੱਟ ਜਾਣਾ। ਹਾਂਜੀ, ਦੇਖ ਸਕਦੇ ਹੋ ਤਵੇ ਨਾਲ ਛੁੱਟ ਚੁੱਕਿਆ ਇਹ। ਵਿਚਾਲੇ ਗਿੱਲਾ ਥੋੜ੍ਹਾ ਜਿਹਾ, ਆਪਾਂ ਇੱਦਾਂ ਹਿਲਾ ਲਾਂਗੇ। ਇੱਦਾਂ ਆਪਾਂ ਪਲਟ ਦਾਂਗੇ। ਤੁਸੀਂ ਦੇਖਿਓ ਕਿੰਨੇ ਸਵਾਦ ਤੇ ਟੇਸਟੀ ਫੁਲਕੇ ਬਣਦੇ। ਹਾਂਜੀ, ਹੁਣ ਆਪਾਂ ਇਹਨੂੰ ਥੱਲ ਦਾਂਗੇ ਇਸ ਤਰ੍ਹਾਂ। ਦੇਖ ਸਕਦੇ ਹੋ ਕਿੰਨੇ ਵਧੀਆ ਤੇ ਸੌਫਟ ਸੌਫਟ ਫੁਲਕੇ ਬਣ ਕੇ ਤਿਆਰ। ਆਪਣੇ ਫੁਲਕਾ ਬਿਲਕੁਲ ਬਣ ਚੁੱਕਿਆ। ਤੇ ਇਸ ਤਰੀਕੇ ਨਾਲ ਪੋਲੇ ਪੋਲੇ ਫੁਲਕੇ ਬਣਦੇ। ਜਿਹੜੇ ਬੱਚੇ ਨਹੀਂ ਵੀ ਰੋਟੀ ਖਾਣ ਨੂੰ ਜੀ ਕਰਦਾ, ਬੱਚੇ ਕਹਿੰਦੇ ਅਸੀਂ ਰੋਟੀ ਇੱਦਾਂ ਖਾਣੀ ਵੇਲੀ ਹੋਈ, ਤੁਸੀਂ ਇਸ ਤਰੀਕੇ ਨਾਲ ਰੋਟੀ ਬਣਾਓ, ਬਹੁਤ ਹੀ ਸਵਾਦ ਤੇ ਟੇਸਟੀ ਬਣਦੀ ਹੈ। ਸਿਰਫ 1 ਮਿੰਟ ਵਿੱਚ ਬਣ ਜਾਂਦੀ ਹੈ। ਤੇ ਜੇ ਤੁਸੀਂ ਨੂਣ ਪਾਉਣਾ ਚਾਹੋਗੇ ਤਾਂ ਨੂਣ ਵੀ ਪਾ ਸਕਦੇ ਹੋ। ਸਿੰਪਲ ਫੁਲਕੇ ਦਾਲ ਸਬਜ਼ੀ ਨਾਲ ਖਾਣੇ ਚਾਹੋਗੇ, ਦਾਲ ਸਬਜ਼ੀ ਨਾਲ ਖਾ ਸਕਦੇ ਹੋ। ਦੇਖ ਸਕਦੇ ਕਿੰਨੀ ਵਧੀਆ ਫੁਲਕੇ ਬਣ ਕੇ ਇੱਦਾਂ ਤਿਆਰ ਹੋਏ ਆ ਜਾਂਦੇ ਆਪਣੇ। ਲਓ ਜੀ, ਬਹੁਤ ਹੀ ਸੌਫਟ ਤੇ ਪੋਲੇ ਪੋਲੇ ਫੁਲਕੇ ਬਣ ਕੇ ਤੁਸੀਂ ਦੇਖ ਸਕਦੇ ਹੋ ਆਪਣੇ ਤਿਆਰ ਆ। ਦੇਖੋ ਸੌਫਟ ਤੇ ਫੁਲਕੇ ਪੋਲੇ ਪੋਲੇ, ਬਿਲਕੁਲ ਪੋਲਾ ਪੋਲਾ ਫੁਲਕਾ, ਤੱਤਾ ਏ। ਇਸ ਤਰੀਕੇ ਨਾਲ ਤੁਸੀਂ ਫੁਲਕੇ ਬਣਾ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.